ਗੁਰਬਾਣੀ ਸੁਣਨ ਵਾਸਤੇ ਇਕਾਗਰਤਾ ਬਹੁਤ ਚਾਹੀਦੀ ਹੈ। ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਿਓ। ਗੁਰੂ ਨੇ ਕਿੰਨੇ ਵਾਰੀਆਂ ਇਹ ਗਥਾਵਾਂ ਵਿੱਚੋਂ ਸਮਝਾਇਆ ਹੈ। ਜਿਸ ਦਿਨ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਕਾਜੀ ਸਤਿਗੁਰੂ ਦੇ ਚਰਨਾਂ ਵਿੱਚ ਆਉਂਦੇ ਐ, ਕਹਿਣ ਲੱਗੇ ਵੀ ਪਾਤਸ਼ਾਹ, ਜੇ ਤੁਸੀਂ ਵਿਤਕਰਾ ਨਹੀਂ ਕਰਦੇ ਹਿੰਦੂ ਮੁਸਲਮਾਨ ਅੰਦਰ, ਤੁਸੀਂ ਕਹਿੰਦੇ ਹੋ ਵੀ ਇੱਕ ਪਿਤਾ ਏਕਸ ਕੇ ਬਾਰਕ ਮਨੁੱਖਤਾ, ਸਭ ਨੂੰ ਇੱਕ ਨਜ਼ਰ ਨਾਲ ਵੇਖਦੇ ਹੋ, ਨਾ ਹਮ ਹਿੰਦੂ ਨਾ ਮੁਸਲਮਾਨ ਦਾ ਆਵਾਜ਼ਾ ਲਾਉਣੇ ਹੋ, ਤੇ ਇੱਕ ਕਿਰਪਾ ਕਰੋ ਮਸਜਿਦ ਵਿੱਚ ਜਾ ਕੇ ਸਾਡੇ ਨਾਲ ਨਮਾਜ਼ ਅਦਾ ਕਰੋ। ਸਾਹਿਬ ਨੇ ਨਾ ਨਹੀਂ ਕੀਤੀ। ਸਾਹਿਬ ਕਹਿਣ ਲੱਗੇ ਕੋਈ ਗੱਲ ਨਹੀਂ, ਰੱਬ ਦੀ ਇਬਾਦਤ ਕਰਨੀ ਹੈ, ਚਲੋ ਚੱਲਦੇ ਹਾਂ। ਹੁਣ ਜਦੋਂ ਉਹ ਨਮਾਜ਼ ਪੜ੍ਹਨ ਲੱਗਦੇ ਐ, ਹਜ਼ੂਰ ਨੇ ਇੱਕ ਬਚਨ ਆਖਿਆ, ਕਹਿਣ ਲੱਗੇ ਵੀ ਭਲਿਓ ਇੱਕ ਗੱਲ ਹੈ, ਮੈਂ ਨਮਾਜ਼ ਪੜ੍ਹਾਂਗਾ ਜ਼ਰੂਰ, ਪਰ ਪੜ੍ਹਾਂਗਾ ਤਾਂ ਜੇ ਤੁਸੀਂ ਪੜ੍ਹੋਗੇ। ਗੁਰੂ ਨਾਨਕ ਸਾਹਿਬ ਕਾਜ਼ੀਆਂ ਨੂੰ ਆਖਦੇ ਐ। ਹੁਣ ਕਾਜ਼ੀ ਕਹਿਣ ਲੱਗੇ ਵੀ ਪਾਤਸ਼ਾਹ ਸਾਡਾ ਤੇ ਧਰਮ ਹੈ, ਅਸੀਂ ਤੇ ਰੋਜ਼ਾਨਾ ਹੀ ਪੜ੍ਹਦੇ ਹਾਂ, ਕੋਈ ਗੱਲ ਨਹੀਂ। ਹੁਣ ਜਦੋਂ ਉਹਨਾਂ ਨਮਾਜ਼ ਪੜ੍ਹਨੀ ਸ਼ੁਰੂ ਕੀਤੀ, ਉਹਨਾਂ ਮਸੱਲਾ ਵਿਛਾਇਆ, ਗੋਡੇ ਮੂਧੇ ਮਾਰ ਕੇ ਤੇ ਸਾਰੀ ਬਾਹਰ ਦੀ ਕਿਰਿਆ ਕੀਤੀ, ਪੰਜ ਵਾਰੀ ਸਜਦਾ ਵੀ ਕੀਤਾ, ਸੱਜੇ ਖੱਬੇ ਮੁਖ ਵੀ ਘੁਮਾਇਆ, ਤੇ ਜਦੋਂ ਸਾਰੀ ਮਰਿਆਦਾ ਨਿਭਾਉਣ ਤੋਂ ਬਾਅਦ ਉਹਨਾਂ ਨੇਤਰ ਖੋਲ੍ਹੇ, ਗੁਰੂ ਨਾਨਕ ਸਾਹਿਬ ਖਲੋਤੇ ਸਨ। ਸਾਹਿਬ ਨੂੰ ਕਹਿਣ ਲੱਗੇ ਵੀ ਪਾਤਸ਼ਾਹ ਗੱਲ ਕਹਿਣ ਤੇ ਕਮਾਉਣ ਵਿੱਚ ਬੜਾ ਅੰਤਰ ਹੈ, ਤੁਸੀਂ ਬਚਨ ਕਰਕੇ ਤੇ ਬਚਨ ਨੂੰ ਪਾਲਿਆ ਨਹੀਂ। ਗੁਰੂ ਨਾਨਕ ਸਾਹਿਬ ਨੇ ਬਚਨ ਆਖੇ ਸਨ, ਕਹਿਣ ਲੱਗੇ ਭਲਿਓ ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਜੇ ਨਮਾਜ਼ ਤੁਸੀਂ ਪੜ੍ਹੋਗੇ ਤਾਂ ਮੈਂ ਨਮਾਜ਼ ਪੜ੍ਹਨੀ ਹੈ, ਤੇ ਨਮਾਜ਼ ਤੁਸੀਂ ਵੀ ਨਹੀਂ ਪੜ੍ਹੀ। ਹੁਣ ਉਹ ਕਹਿਣ ਲੱਗੇ ਵੀ ਪਾਤਸ਼ਾਹ ਤੁਹਾਡੇ ਸਾਹਮਣੇ ਮਸਜਿਦ ਵਿੱਚ ਬੈਠ ਕੇ ਤੇ ਅਸੀਂ ਨਮਾਜ਼ ਅਦਾ ਕੀਤੀ ਹੈ। ਉਹ ਅੰਤਰਜਾਮੀ ਪਾਤਸ਼ਾਹ ਨੂੰ ਜਾਣਦੇ ਨਹੀਂ ਸਨ। ਅੰਤਰਜਾਮੀ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਇੱਕ ਇੱਕ ਦੀ ਅੰਦਰ ਦੀ ਬਿਰਤੀ, ਇੱਕ ਕਾਜੀ ਨੂੰ ਆਖਿਆ, ਕਾਜੀ ਬੈਠਾ ਤੂੰ ਧਾਰਮਿਕ ਅਸਥਾਨ ਮਸਜਿਦ ਵਿੱਚ ਹੈ, ਗੱਲ ਤੂੰ ਬਾਹਰੀ ਕਿਰਿਆ ਰੱਬੀ ਇਬਾਦਤ ਦੀ ਕਰਨਾ, ਸੁਰਤ ਕਰਕੇ ਤੂੰ ਕਾਬਲ ਘੋੜੇ ਖਰੀਦੀ ਜਾ ਰਿਹਾ ਹੈ। ਦੂਜੇ ਕਾਜੀ ਨੂੰ ਆਖਿਆ, ਕਾਜੀ ਬੈਠਾ ਤੂੰ ਮਸਜਿਦ ਵਿੱਚ ਹੈ, ਸੁਰਤ ਕਰਕੇ ਤੂੰ ਆਪਣੇ ਪਰਿਵਾਰ ਵਿੱਚ ਹੈ। ਤੀਜੇ ਨੂੰ ਆਖਿਆ, ਕਾਜੀ ਬੈਠਾ ਤੂੰ ਭਾਵੇਂ ਮਸਜਿਦ ਵਿੱਚ ਹੈ, ਤੇਰੀ ਸੁਰਤ ਇੱਥੇ ਟਿਕੀ ਹੋਈ ਹੈ ਵੀ ਘਰ ਵਿੱਚ ਛੋਟਾ ਜਿਹਾ ਬਛੇਰਾ ਹੈ, ਉਹ ਪਾਣੀ ਵਿੱਚ ਨਾ ਡਿੱਗ ਪਵੇ। ਇੱਕ ਇੱਕ ਦੀ ਅੰਦਰ ਦੀ ਬਿਰਤੀ ਸਮਝਾ ਕੇ ਸੁਨੇਹਾ ਕੀ ਦਿੱਤਾ?
ਸੁਨੇਹਾ ਦਿੱਤਾ ਵੀ ਭਲਿਓ, ਜਦੋਂ ਕਦੀ ਰੱਬੀ ਇਬਾਦਤ ਵਿੱਚ ਬੈਠਣਾ ਹੋਵੇ, ਰੱਬ ਦੇ ਦਰ ਦੀ ਬਾਤ ਪਾਉਣੀ ਹੋਵੇ, ਉਦੋਂ ਕੱਲਾ ਤਨ ਲੈ ਕੇ ਨਹੀਂ ਬਹਿਣਾ, ਉੱਥੇ ਮਨ ਅੰਤਰ ਆਤਮਾ ਬਹੁਤ ਹਾਜ਼ਰ ਚਾਹੀਦਾ। ਇਹੀ ਸਭ ਤੋਂ ਵੱਡੀ ਧਰਮ ਦੀ ਦੁਨੀਆ ਵਿੱਚ ਅਹਿਮ ਗੱਲ ਹੈ ਕਿ ਜਦੋਂ ਰੱਬੀ ਇਬਾਦਤ ਵਿੱਚ ਬਹਿਣਾ। ਗੁਰਬਾਣੀ ਨੇ ਕਈ ਅਜਿਹੇ ਬਚਨ ਵੀ ਆਖੇ ਨੇ। ਗੁਰਬਾਣੀ ਵਿੱਚ ਇੱਕ ਬਚਨ ਆਉਂਦਾ ਹੈ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ। ਮਹਾਰਾਜ ਕਹਿਣ ਲੱਗੇ, ਸ਼ਿਕਾਰੀ ਬੰਦਾ ਜੰਗਲ ਵਿੱਚ ਜਾਂਦਾ ਹੈ, ਜਦੋਂ ਉਹ ਆਪਣੇ ਸ਼ਿਕਾਰ ਨੂੰ ਮਾਰਦਾ ਹੈ ਨਾ, ਉਹ ਬਹੁਤ ਧਿਆਨ ਇਕਾਗਰ ਕਰ ਲੈਂਦਾ ਹੈ। ਉਹਦੇ ਜ਼ਿਹਨ 'ਚ ਇੱਕ ਖਿਆਲ ਹੈ ਵੀ ਮੇਰਾ ਨਿਸ਼ਾਨਾ ਖੁੰਝ ਨਾ ਜਾਏ, ਵਿਅਰਥ ਨਾ ਜਾਏ। ਔਰ ਉਸ ਵੇਲੇ ਜਦੋਂ ਸ਼ਿਕਾਰੀ ਤੀਰ ਮਾਰਦਾ ਹੈ, ਸੰਨ ਲਾ ਕੇ ਇਕਾਗਰਤਾ ਨਾਲ ਉਹ ਸ਼ਿਕਾਰ ਨੂੰ ਮਾਰ ਮੁਕਾਉਂਦਾ ਹੈ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਭਲਿਆ, ਤੂੰ ਆਪਣੇ ਜੀਵਨ ਦੇ ਅੰਦਰ ਰੱਬੀ ਇਬਾਦਤ ਦਾ ਤੀਰ, ਰੱਬੀ ਸਿਮਰਨ ਦਾ ਤੀਰ ਇੰਨੀ ਇਕਾਗਰਤਾ ਨਾਲ ਮਾਰੀਂ, ਸੱਚ ਜਾਣੀਂ ਸ਼ਿਕਾਰੀ ਸੰਨ ਲਾ ਕੇ ਤੀਰ ਮਾਰੇ ਸ਼ਿਕਾਰ ਮਾਰਦਾ ਹੈ, ਤੂੰ ਧਿਆਨ ਨਾਲ ਰੱਬੀ ਬੰਦਗੀ ਸਿਮਰਨ ਸਤ ਸੰਗਤ ਕਰੀਂ, ਤੇਰੇ ਜਨਮਾਂ ਜਨਮਾਂਤਰਾਂ ਦੇ ਪਾਪਾਂ ਦਾ ਖਾਤਮਾ ਹੋ ਜਾਏਗਾ। ਇਹ ਗੁਰਬਾਣੀ ਦਾ ਬੋਲ ਹੈ, ਪਾਪੜਿਆਂ ਪਛਾੜ ਬਾਣ ਸਚਾਵਾ ਸੰਨ ਕੈ, ਗੁਰ ਮੰਤਰੜਾ ਚਿਤਾਰ, ਨਾਨਕ ਦੁੱਖ ਨਾ ਥੀਵਈ।